ਪਿਛਲੇ ਦਿਨਾਂ ਪਈ ਬਰਸਾਤ ਨੇ ਜਿੱਥੇ ਕਿ ਪੂਰੇ ਸੂਬੇ ਭਰ ਵਿੱਚ ਹਰ ਥਾਂ ਪਾਣੀ ਪਾਣੀ ਕਰ ਦਿੱਤਾ ਹੈ, ਉਥੇ ਹੀ ਇਹ ਤਸਵੀਰਾਂ ਅਸੀਂ ਤੁਹਾਨੂੰ ਸ਼੍ਰੀ ਮੁਕਤਸਰ ਸਾਹਿਬ ਦੇ ਬੱਸ ਸਟੈਂਡ ਦੀਆਂ ਦਿਖਾ ਰਹੇ ਹਾਂ। ਬੱਸ ਸਟੈਂਡ ਇੱਕ ਉਹ ਥਾਂ ਹੈ ਜਿੱਥੇ ਹਰ ਇੱਕ ਵਿਅਕਤੀ ਨੇ ਕਿਤੇ ਆਉਣ ਜਾਣ ਲਈ ਜ਼ਰੂਰ ਜਾਣਾ ਹੁੰਦਾ ਹੈ। ਜੇ ਕਿਸੇ ਨੇ ਬੱਸ ਫੜਨੀ ਹੈ, ਪਰ ਬੱਸ ਸਟੈਂਡ ਦੇ ਅੰਦਰ ਜਾਇਆ ਕਿਵੇਂ ਜਾਏ? ਇੱਥੇ ਤਾਂ ਪਹਿਲਾਂ ਹੀ ਗੋਡੇ ਗੋਡੇ ਪਾਣੀ ਭਰਿਆ ਹੋਇਆ ਹੈ। ਆਵਾਜਾਈ ਲਈ ਲੋਕਾਂ ਨੂੰ ਦੇਖੋ ਕਿੰਨੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇੱਟਾਂ ਰੱਖ ਕੇ ਤਾਂ ਲੋਕ ਆ ਜਾ ਰਹੇ ਨੇ, ਜੇ ਅਜਿਹੇ 'ਚ ਕੋਈ ਪੈਰ ਤਿਲਕ ਜਾਂਦਾ ਹੈ ਤਾਂ ਫਿਰ ਹਾਦਸੇ ਦਾ ਜ਼ਿੰਮੇਵਾਰ ਕੌਣ ਹੋਏਗਾ? ਪਰੇਸ਼ਾਨ ਹੋਏ ਨੇ ਲੋਕ, ਕੀ ਕੁਝ ਕਹਿਣਾ ਤੁਹਾਨੂੰ ਸੁਣਾ ਦਿੰਨੇ ਆ। ਪਰ ਵੱਡੀ ਗੱਲ ਇਹ ਸਾਹਮਣੇ ਆ ਰਹੀ ਹੈ ਕਿ ਮੁਕਤਸਰ ਸਾਹਿਬ ਦੇ ਇਸ ਬੱਸ ਸਟੈਂਡ ਦੇ ਵੱਲ ਲੋਕਾਂ ਦਾ ਕਹਿਣਾ ਕਿ ਕੋਈ ਧਿਆਨ ਨਹੀਂ ਦੇ ਰਿਹਾ। ਇੱਥੇ ਆਮ ਹੋਈ ਛੋਟੀ-ਮੋਟੀ ਬਰਸਾਤ ਤੋਂ ਬਾਅਦ ਹੀ ਪਾਣੀ ਖੜ ਜਾਂਦਾ ਹੈ ਤੇ ਲੋਕਾਂ ਨੂੰ ਖਾਸੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਮੇਰਾ ਨਾਮ ਲਖਵੀਰ ਸਿੰਘ ਹੈ ਜੀ, ਮੈਂ ਇੱਥੇ ਡਿਪੂ ਪ੍ਰਧਾਨ ਹਾਂ ਮੁਕਤਸਰ ਡਿਪੂ ਤੋਂ। ਇਹ ਸਮੱਸਿਆ ਜੀ ਪਾਣੀ ਦੀ ਇਕੱਲੀ ਬਾਰਿਸ਼ਾਂ ਦੌਰਾਨ ਨਹੀਂ, ਇਹ ਵੈਸੇ ਵੀ ਆ ਜਿਹੜੀ ਜਗ੍ਹਾ ਤੁਸੀਂ ਦੇਖ ਰਹੇ ਹੋ ਇਹਦੇ ਵਿੱਚ ਕੋਈ ਸੀਵਰੇਜ ਸਿਸਟਮ ਨਹੀਂ ਚੱਲਦਾਗਾ, ਨਾ ਹੀ ਕਿ ਪਾਣੀ ਦਾ ਨਿਕਾਸ ਹੈ ਇੱਥੋਂ ਦਿੱਤਾ ਗਿਆ।
ਹੂੰ ਹੂੰ
ਇਹ ਹਰ ਰੋਜ਼ ਹੀ ਡੇਲੀ ਦਾ ਇਹ ਕੰਮ ਆ। ਅੱਜ ਤਾਂ ਬਾਰਿਸ਼ ਕਰਕੇ ਆਪਾਂ ਕਹਿ ਦਿੰਦੇ ਵੀ ਪਾਣੀ ਤਿੰਨੇ ਗੇਟ ਬੰਦ ਪਏ ਆ ਜਿੱਥੋਂ ਬੱਸਾਂ ਐਂਟਰ ਹੁੰਦੀਆਂ ਨਿਕਲਦੀਆਂ, ਔਰ ਆ ਮਿੰਨੀ ਵਾਲਾ ਗੇਟ ਆ ਬੱਸ ਸਟੈਂਡ ਦੇ ਵਿੱਚ ਜੇ ਕਹੀਏ ਵੀ ਨਾ ਤਾਂ ਵੜਨ ਨੂੰ ਜਗ੍ਹਾ ਤੇ ਨਾ ਨਿਕਲਣ ਨੂੰ।
ਹੂੰ ਹੂੰ
ਲੋਕ ਆ ਜਿਹੜੇ ਉਹ ਆਪਦਾ ਕੋਈ ਆਟੋ ਲੈ ਕੇ ਜਾਂ ਕੋਈ ਕਾਰਾਂ ਲੈ ਕੇ ਐਂਟਰ ਕਰ ਸਕਦੇ ਆ। ਬੱਸ ਸਟੈਂਡ ਦੇ ਵਿੱਚ ਪੈਸੰਜਰਾਂ ਦਾ ਆਉਣਾ ਹੀ ਮੁਸ਼ਕਲ ਆ, ਆ ਨਹੀਂ ਸਕਦੇ ਕਿ ਜੇ ਆਉਂਦੇ ਆ ਤਾਂ ਉਹ ਗੋਡਿਆਂ ਤੱਕ ਪਹੁੰਚੇ ਚੜ੍ਹਾ ਚੜ੍ਹਾ ਕੇ ਆਉਂਦੇ ਆ। ਸੋ ਇਹਦੇ ਵੱਲ ਕੋਈ ਵੀ ਧਿਆਨ ਨਹੀਂ ਦਿੰਦਾ। ਨਗਰ ਕੌਂਸਲ ਦੇ ਵੀ ਬਹੁਤ ਵਾਰ ਧਿਆਨ ਚ ਲਿਆ ਚੁੱਕੇ ਆ। ਜਿਹੜਾ ਅੱਡਾ ਇਹ ਬੱਸ ਸਟੈਂਡ ਆ, ਇਹ ਠੇਕੇਦਾਰ ਦੇ ਅੰਡਰ ਹੈ ਜੀ। ਠੇਕੇਦਾਰ ਨੂੰ ਵੀ ਬਹੁਤ ਵਾਰੀ ਕਿਹਾ, ਇਹਨਾਂ ਨੂੰ ਕਿਹਾ ਵੀ ਪਾਣੀ ਦਾ ਜਿਹੜਾ ਇਹਦਾ ਨਿਕਾਸ ਕਰਾਇਆ ਜਾਵੇ, ਪਰ ਵਾਰ-ਵਾਰ ਕਹਿਣ ਦੇ ਬਾਵਜੂਦ ਇਹ ਹਾਲਾਤ ਆ ਜਿਹੜੇ ਜਿਉਂਦੀ ਤਿਉਂ ਆ। ਜਦੋਂ ਕੋਈ ਬਾਰਿਸ਼ ਹੁੰਦੀ ਆ ਤੇ ਦਸ ਦਸ ਪੰਦਰਾਂ ਪੰਦਰਾਂ ਦਿਨ ਜਿਹੜੇ ਲੋਕਾਂ ਦਾ ਅੱਡੇ ਦੇ ਵਿੱਚੋਂ ਬਾਹਰ ਨਿਕਲਣਾ ਤੇ ਅੰਦਰ ਆਉਣਾ ਵੀ ਬਹੁਤ ਮੁਸ਼ਕਲ ਹੋਇਆ ਪਿਆ।
ਕਿੰਨਾ ਸਮਾਂ ਹੋ ਗਿਆ ਇਸ ਨੂੰ ਇਸੇ ਤਰ੍ਹਾਂ ਪਾਣੀ ਖੜਦਿਆਂ ਨੂੰ?
ਮੈਂ ਤੁਹਾਨੂੰ ਦੱਸ ਰਿਹਾ ਜੀ, ਇਹ ਬਾਰਿਸ਼ ਦਾ ਤਾਂ ਹੁੰਦਾ ਹੀ ਹੁੰਦਾ, ਇਹ ਇਹਦਾ ਪਾਣੀ ਦਾ ਨਿਕਾਸ ਹੀ ਹੈ ਨਹੀਂ ਜੀ ਬੱਸ ਸਟੈਂਡ ਦਾ।
ਅੱਛਾ, ਸੀਵਰੇਜ ਦਾ ਵੀ ਖੜ ਜਾਂਦਾ?
ਸੀਵਰੇਜ ਦਾ ਜਿਹੜਾ ਪਾਣੀ ਹੈ ਨਾ, ਸ਼ਹਿਰ ਦਾ ਪਾਣੀ ਜਿਹੜਾ ਰੋਜ਼ਮਰਾ ਦੇ ਵਿੱਚ ਆਉਂਦਾ ਜਿਹੜਾ, ਉਹ ਵੀ ਪਾਣੀ ਬੈਕ ਆ ਜਾਂਦਾ ਤੇ ਉਹ ਅੱਡੇ ਜਿਹੜੇ ਜਿਹੜੇ ਗੇਟ ਆ ਜਿੱਥੋਂ ਸਵਾਰੀਆਂ ਨੇ ਇੰਟਰ ਹੋਣਾ ਲੋਕਾਂ ਨੇ, ਉਹ ਉੱਥੇ ਕਾਲਾ ਪਾਣੀ ਆ ਜਾਂਦਾ।
ਹੂੰ ਹੂੰ
ਆਹ ਤਾਂ ਚਲੋ ਆਪਾਂ ਫਿਰ ਵੀ ਪਾਣੀ ਮੀਂਹ ਦਾ ਬਾਰਿਸ਼ ਦਾ ਆਪਾਂ ਕਹਿ ਦਈਏ ਵੀ ਸਾਫ਼ ਹੋ ਗਿਆ, ਲੋਕਾਂ ਨੂੰ ਲੰਘਣ ਦੇ ਵਿੱਚ ਬਹੁਤ ਪਰੇਸ਼ਾਨੀ ਆ ਰਹੀ ਆ। ਇਹ ਵਾਰ-ਵਾਰ ਜਿਹੜੇ ਇਲਾਕੇ ਦੇ ਐਮ ਐਲ ਏ ਆ, ਸਾਡਾ ਇਤਿਹਾਸਕ ਸ਼ਹਿਰ ਆ ਜੀ ਮੁਕਤਸਰ ਸਾਹਿਬ, ਇਹ ਲੋਕ ਬੜੀ ਸ਼ਰਧਾ ਨਾਲ ਦੂਰੋਂ ਦੂਰੋਂ ਆਉਂਦੇ ਆ ਇੱਥੇ ਨਤਮਸਤਕ ਹੋਣ ਲਈ, ਪਰ ਜਦੋਂ ਆਉਂਦਿਆਂ ਨੂੰ ਬੱਸ ਸਟੈਂਡ ਦੇ ਵਿੱਚ ਉਤਰਦੇ ਆ ਤਾਂ ਬਹੁਤ ਯਾਨੀ ਕਿ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਤੁਸੀਂ ਦੇਖ ਰਹੇ ਹੋ ਇਹਦਾ ਹਾਲਾਤ ਕੀ ਆ। ਸੋ ਇਹਦੇ ਬਾਰੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਠੇਕੇਦਾਰ ਨੂੰ ਵੀ ਬੇਨਤੀ ਆ ਤੇ ਨਗਰ ਕੌਂਸਲ ਦੇ ਜਿਹੜੇ ਪ੍ਰਧਾਨ ਆ ਉਹਨਾਂ ਅੱਗੇ ਬੇਨਤੀ ਹੈ ਵੀ ਇਹਦਾ ਜਲਦੀ ਤੋਂ ਜਲਦੀ ਇਹ ਸਮੱਸਿਆ ਦਾ ਜਿਹੜਾ ਹੱਲ ਕੀਤਾ ਜਾਵੇ ਤੇ ਇਹਦਾ ਪਾਣੀ ਦਾ ਨਿਕਾਸ ਆ ਜਿਹੜਾ ਉਹਨੂੰ ਦਰੁਸਤ ਕਰਵਾਇਆ ਜਾਵੇ।
ਸਮੱਸਿਆ ਇਹ ਆ ਰਹੀ ਹੈ ਜੀ ਵੀ ਇੱਥੇ ਜਦੋਂ ਮੀਂਹ ਪੈਂਦਾ ਅਕਸਰ ਹੀ ਪਾਣੀ ਖੜ ਜਾਂਦਾ ਹੈ।
ਉਸ ਦੀ ਵਜ੍ਹਾ ਇਹ ਆ ਵੀ ਜਿਹੜੇ ਸੀਵਰੇਜ ਆ, ਸੀਵਰੇਜ ਉੱਚਾ, ਬੱਸ ਸਟੈਂਡ ਦੇ ਵਿੱਚ ਜਿਹੜੀ ਪਾਈਪ ਜਾਂਦੀ ਆ, ਉਹ ਸੀਵਰੇਜ ਉੱਚਾ ਹੋਣ ਕਰਕੇ ਉਹਦਾ ਪਾਣੀ ਜਿਹੜਾ ਪੈਂਦਾ ਨਹੀਂ, ਤੇ ਇੱਕ ਜਿਹੜਾ ਸੀਵਰੇਜ ਆ ਉਹ ਹੀ ਜ਼ਿਆਦਾ ਭਰਿਆ ਹੋਇਆ, ਉਹਦਾ ਪਾਣੀ ਵੀ ਵਾਪਸ ਆ ਜਾਂਦਾ।
ਹੂੰ ਹੂੰ ਹੂੰ
ਇਹ ਅੱਜ ਤਾਂ ਬਾਰਿਸ਼ ਕਰਕੇ ਪਾਣੀ ਖੜਾ, ਪਰੰਤੂ ਅੱਗੇ ਪਿੱਛੇ ਵੀ ਜਿਹੜਾ ਸੀਵਰੇਜ ਦਾ ਪਾਣੀ ਹੁੰਦਾ ਉਹ ਵੀ ਵਾਪਸ ਬੱਸ ਸਟੈਂਡ ਦੇ ਵਿੱਚ ਆਉਣਾ ਆ ਜਾਂਦਾ।
ਹੂੰ ਹੂੰ
ਹੁਣ ਸਾਡੇ ਵੱਲੋਂ, ਮੈਂ ਬਤੌਰ ਇੱਥੇ ਐਸ ਐਸ ਹਾਂ, ਸਾਡੇ ਵੱਲੋਂ ਰੋਡਵੇਜ ਵੱਲੋਂ ਛੱਬੀ ਸਤਾਈ ਲੱਖ ਰੁਪਏ ਦਾ ਜਿਹੜਾ ਐਸਟੀਮੇਟ ਬਣ ਕੇ ਆ ਗਿਆ ਤੇ ਉਹ ਜਿਹੜੀ ਪੈਪ ਪਾਈਪਲਾਈਨ ਸਾਰੀ ਪਾਈ ਜਾਣੀ ਆ, ਪਰੰਤੂ ਇਹ ਜਿਹੜੀ ਸਮੱਸਿਆ ਬਹੁਤ ਲੰਮੇ ਸਮੇਂ ਤੋਂ ਆ ਰਹੀ ਆ।
ਹੂੰ
ਹੁਣ ਪਤਾ ਨਹੀਂ ਉਹ ਐਸਟੀਮੇਟ ਜਿਹੜਾ ਬਣ ਕੇ ਆਇਆ ਉਹ ਕਦੋਂ ਲਾਗੂ ਹੋਊਗਾ ਜਾਂ ਕਦੋਂ, ਇਹ ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ, ਪਰੰਤੂ ਇਹ ਸਮੱਸਿਆ ਜਿਹੜੀ ਹੈ ਬਣੀ ਰਹਿੰਦੀ ਹੈ ਪਾਣੀ ਦੀ ਤਕਰੀਬਨ।
ਇਹ ਪਹਿਲੀ ਮੌਨਸੂਨ ਦੀ ਪਹਿਲੀ ਬਰਸਾਤ ਸੀ, ਇਸ ਤੋਂ ਬਾਅਦ ਤਾਂ ਬਰਸਾਤਾਂ ਹੁੰਦੀਆਂ ਰਹਿਣੀਆਂ, ਲੱਗਦਾ ਕਿ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਣਾ।
ਹਾਂ, ਮੁਸ਼ਕਲ ਦਾ ਸਾਹਮਣਾ ਤਾਂ ਹੁਣ ਕਰਨਾ ਹੀ ਪੈਣਾ ਜੀ। ਹੁਣ ਠੇਕੇਦਾਰ ਨਾਲ ਮੈਂ ਸੰਪਰਕ ਕੀਤਾ ਸੀਗਾ, ਠੇਕੇਦਾਰ ਨੇ ਅੱਗੋਂ ਕਿਹਾ ਵੀ ਜਿਹੜੀਆਂ ਸਾਰੀਆਂ ਗਲੀਆਂ ਦੇ ਵਿੱਚ ਪਾਣੀ ਭਰਿਆ ਹੋਇਆ, ਜਿਹੜੀਆਂ ਮੋਟਰਾਂ ਹੁੰਦੀਆਂ ਵੀ ਸੀਵਰੇਜ ਦੀਆਂ, ਲਾਈਟ ਨਹੀਂ ਹੈਗੀ ਤੇ ਮੋਟਰਾਂ ਬੰਦ ਪਈਆਂ।
ਹੂੰ ਹੂੰ ਹੂੰ
ਹੁਣ ਉਹਨੇ ਤਾਂ ਇੰਨੀ ਗੱਲ ਕਹਿ ਕੇ ਜੀ ਆਪਦਾ ਹੱਥ ਝਾੜਤਾ ਵੀ ਮੇਰੇ ਵਾਸਤੇ ਨਹੀਂ ਹੈਗਾ, ਵੀ ਮੋਟਰਾਂ ਨਹੀਂ ਚੱਲਦੀਆਂ, ਲਾਈਟ ਬੰਦ ਪਈ ਆ, ਤੇ ਇੱਕ ਸੀਵਰੇਜ ਜਿਹੜਾ ਉਹ ਵੀ ਸਾਰਾ ਭਰਿਆ ਪਿਆ।
ਹੂੰ ਹੂੰ
ਅਕਸਰ ਇਹ ਪਾਣੀ ਤਾਂ ਸੀਵਰੇਜ 'ਚ ਹੀ ਜਾਣਾ ਨਾ, ਤੇ ਸੀਵਰੇਜ ਭਰਿਆ ਪਿਆ ਤੇ ਪਾਣੀ ਜਾਊਗਾ ਕਿੱਥੇ?
ਹੂੰ ਹੂੰ
ਅਸੀਂ ਤੁਹਾਨੂੰ ਦੱਸ ਰਹੇ ਹਾਂ ਵੀ ਅੱਜ ਤਾਂ ਬਾਰਿਸ਼ ਪਈ ਹੈ, ਇਸ ਤੋਂ ਪਹਿਲਾਂ ਵੀ ਜਿਹੜਾ ਪਾਣੀ ਹੈ ਉਹ ਸਾਰਾ ਵਾਪਸ ਆ ਜਾਂਦਾ ਸੀਵਰੇਜ ਦਾ ਵੀ।
ਜਿਹੜਾ ਪਾਣੀ ਇਹ ਖੜਾ ਹੋਇਆ, ਕਦੋਂ ਦੀ ਇਹ ਸਮੱਸਿਆ ਆ ਰਹੀ ਆ ਔਰ ਕੋਈ ਗੱਲਬਾਤ ਹੋਈ ਵੀ ਹੱਲ ਕਦੋਂ ਕਰਾਇਆ ਜਾਊਗਾ ਇਹਦਾ ਜਾਂ ਕੀ?
ਸਰ, ਇਹ ਸਮੱਸਿਆ ਪਿਛਲੇ ਪੰਦਰਾਂ ਸੋਲਾਂ ਸਾਲ ਤੋਂ ਹੀ ਵੇਖ ਰਹੇ ਹਾਂ, ਜਿਉਂ ਅੱਡਾ ਨਵਾਂ ਬਣਿਆ ਉਦੋਂ ਦੀ ਇਹ ਸਮੱਸਿਆ ਆ ਰਹੀ ਹੈ ਜੀ।
ਹੂੰ
ਇਹਦੇ ਤੇ ਬਹੁਤ ਹੀ ਖਬਰਾਂ ਲੱਗ ਚੁੱਕੀਆਂ, ਪਰ ਹਜੇ ਤੱਕ ਪ੍ਰਸ਼ਾਸਨ ਨੇ ਕੋਈ ਧਿਆਨ ਨਹੀਂ ਦਿੱਤਾ ਜੀ।
ਹੂੰ
ਜਦੋਂ ਬਰਸਾਤ ਹੁੰਦੀ ਆ ਉਦੋਂ ਤਾਂ ਲੋਕਾਂ ਦਾ ਜਮਾਂ ਹੀ ਮੁਸ਼ਕਲ ਹੋ ਜਾਂਦਾ ਜੀ। ਜਿਵੇਂ ਯਾਤਰੀ ਆਉਂਦੇ ਆ, ਕਈਆਂ ਨੂੰ ਕਾਹਲ ਹੁੰਦੀ ਆ ਉਤਰਨ ਦੀ, ਪਿੱਛੇ ਛਾਲ ਮਾਰਦੇ ਆ, ਡਿੱਗਣ ਦਾ ਡਰ ਰਹਿੰਦਾ, ਖਤਰਾ ਬਣਿਆ ਰਹਿੰਦਾ ਕਿ ਪਬਲਿਕ ਨੂੰ ਐਂ ਹੁੰਦਾ ਯਾਰ ਪਾਣੀ ਵਿੱਚ ਟੱਪਾਂਗੇ ਅਸੀਂ, ਪਿੱਛੇ ਛਾਲ ਮਾਰ ਜਾਈਏ। ਜਿਵੇਂ ਆਹ ਤੁਸੀਂ ਦੇਖ ਹੀ ਰਹੇ ਆ, ਇਹਦੇ ਵਿੱਚ ਕਾਰਾਂ ਟੱਪ ਰਹੀਆਂ, ਕੋਈ ਇਸ ਤਰ੍ਹਾਂ ਦਾ ਹਾਦਸਾ ਹੋ ਗਿਆ, ਉਹਦਾ ਮੁੜ ਕੇ ਬੱਸਾਂ ਵਾਲਿਆਂ ਨੂੰ ਹਰਜਾਨਾ ਭਰਨਾ ਪੈਂਦਾ, ਪਬਲਿਕ ਨੂੰ ਨੁਕਸਾਨ ਪਹੁੰਚਦਾ। ਇਹਦੇ ਕਰਕੇ ਪ੍ਰਸ਼ਾਸਨ ਇਹਦੇ ਵੱਲ ਧਿਆਨ ਜ਼ਰੂਰ ਦੇਵੇ ਜੀ।
ਤੇ ਲੱਗਦਾ ਵੀ ਇਹ ਕਈ ਵਾਰੀ ਐਕਸੀਡੈਂਟ ਵੀ ਹੋ ਚੁੱਕਿਆ, ਜਿਵੇਂ ਇੱਕ ਟਰਾਲਾ ਪਲਟ ਗਿਆ ਸੀਗਾ, ਰਕਸ਼ੇ ਵੀ ਕਈ ਵਾਰੀ ਪਲਟੇ ਹੈਗੇ ਆ ਸੱਟਾਂ।
ਬਹੁਤ ਵੱਡੇ ਹਾਦਸੇ ਹੁੰਦੇ ਆ ਜੀ ਇੱਥੇ, ਅਸੀਂ ਆਪ ਰੋਜ਼ ਵੇਹਣੇ ਆ ਜੀ। ਬੱਸਾਂ ਇਹ ਜਦੋਂ ਬੱਸਾਂ ਚੜ੍ਹਦੀਆਂ ਰੋਡ ਤੇ, ਅੱਡਾ ਨੀਵਾਂ ਜੀ, ਸੜਕ ਉੱਚੀ ਆ ਜੀ, ਬੱਸਾਂ ਜ਼ੋਰ ਨਾਲ ਸਪੀਡ ਨਾਲ ਚੜਾਉਂਦੇ ਡਰਾਈਵਰ ਕੰਡਕਟਰ, ਮੂਹਰੇ ਕੋਈ ਨਾ ਕੋਈ ਆਉਣ ਜਾਣ ਵਾਲੇ ਰੁਕਦੇ ਨਹੀਂਗੇ, ਹਾਦਸੇ ਹੋ ਜਾਂਦੇ।
ਹੂੰ।
ਆਮ ਹੀ ਰੋਜ਼ ਵਾਂਗੂ ਇੱਕ ਅੱਧਾ ਹਾਦਸਾ ਹੁੰਦਾ ਜੀ ਇੱਥੇ।
ਮੁਕਤਸਰ ਸਾਹਿਬ ਤੋਂ ਬੂਟਾ ਸਿੰਘ ਦੀ ਰਿਪੋਰਟ, daily post punjabi.